ਸਤਿਗੁਰ ਦਾ ਹੁਕਮ ਹੈ, ਕਿਨ ਕਾ ਏਕ ਜਿਸ ਜੀ ਬਸਾਵੈ, ਤਾਂ ਕੀ ਮਹਿਮਾ ਗਨੀ ਨ ਆਵੈ। ਮਨੁੱਖਤਾ ਦੇ ਰਾਖੇ, ਮਨੁੱਖੀ ਅਧਿਕਾਰਾਂ ਦੀ ਰੱਖਿਆ ਦੇ ਲਈ ਮੇਰੇ ਸਾਹਿਬ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਕ ਲਾਸਾਨੀ ਇਤਿਹਾਸ ਸਿਰਜਿਆ। ਅਸੀਂ ਹਰ ਸਾਲ ਇਸ ਨੂੰ ਮਨਾਉਂਦੇ ਹਾਂ। ਇਹ ਸਾਡੀ ਖੁਸ਼ਕਿਸਮਤੀ ਹੈ ਕਿ ਹੁਣ ਅਸੀਂ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਆਪਣੇ ਇਸ ਮਿਲੇ ਮਨੁੱਖਾ ਜੀਵਨ ਦੇ ਵਿੱਚ ਅਸੀਂ ਮਨਾ ਰਹੇ ਹਾਂ। ਸਤਿਗੁਰਾਂ ਦੇ ਦਰਸ਼ਨ ਸਾਨੂੰ ਗੁਰਬਾਣੀ ਵਿੱਚੋਂ ਮਿਲਣਗੇ। ਮੇਰੇ ਤੋਂ ਪਹਿਲਾਂ ਗੁਰੂ ਪਿਆਰਿਆਂ ਨੇ, ਮੇਰੇ ਵੀਰ ਰਾਜਪਾਲ ਸਿੰਘ ਬੜੇ ਸਤਿਕਾਰ ਦੇ ਪਾਤਰ ਨੇ, ਮੇਰਾ ਬੜਾ ਪਿਆਰ ਉਹਨਾਂ ਦੇ ਨਾਲ। ਹੋਰ ਮੇਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕ ਇੱਥੇ ਬਿਰਾਜਮਾਨ ਨੇ। ਸਾਰਿਆਂ ਦੇ ਕੋਲੋਂ ਆਪ ਜੀ ਨੇ ਬੜੇ ਕੀਮਤੀ ਬਚਨ ਸਰਵਣ ਕੀਤੇ ਨੇ। ਮੈਂ ਇੱਕ ਬੇਨਤੀ ਕਰਾਂਗਾ, ਅਰਦਾਸ ਕਰਿਓ ਸਤਿਗੁਰੂ ਜਿਸ ਵੀ ਸਾਡੇ ਬਾਹਰ ਵੀ, ਕਿਉਂਕਿ ਗੁਰਬਾਣੀ ਦਾ ਜੋ ਹੁਕਮ ਹੈ ਉਹਨੂੰ ਮੰਨਣਾ ਸਿੱਖ ਦਾ ਮੁੱਢਲਾ ਫਰਜ਼ ਹੈ। ਜਦੋਂ ਅਸੀਂ ਸ਼ਲੋਕ ਮਹੱਲਾ ਨਾਮਾ ਪੜ੍ਹਦੇ ਹਾਂ ਗੁਰੂ ਕੇ ਸਿੱਖੋ, ਉੱਥੇ ਫਿਰ ਇੱਕ ਗੱਲ ਸਤਿਗੁਰੂ ਸਾਨੂੰ ਆਰੰਭ ਦੇ ਵਿੱਚ ਹੀ ਹੁਕਮ ਕਰਦੇ ਨੇ, ਗੁਣ ਗੋਬਿੰਦ ਗਾਇਓ ਨਹੀਂ। ਤੇ ਜੇ ਤੂੰ ਉਸ ਅਕਾਲ ਪੁਰਖ ਦੇ ਬਚਨਾਂ ਨੂੰ ਨਹੀਂ ਗਾਇਆ ਤੇ ਕੀ ਹੋਏਗਾ? ਸਾਹਿਬ ਕਹਿਣ ਲੱਗੇ, ਜਨਮ ਅਕਾਰਥ ਕੀਨ, ਤੇਰਾ ਜਨਮ ਜਿਹੜਾ ਉਹ ਵਿਅਰਥ ਚਲਾ ਜਾਵੇਗਾ। ਸੋ ਆਹ ਜਿਹੜਾ ਪੰਡਾਲ ਤੁਸੀਂ ਦੇਖ ਰਹੇ ਹੋ, ਇਹ ਐਵੇਂ ਨਹੀਂ ਆਏ, ਇਹ ਗੁਰੂ ਦੇ ਬੱਝੇ ਹੋਏ ਗੁਰਬਾਣੀ ਦੇ ਰਸ ਵਿੱਚ, ਗੁਰਬਾਣੀ ਦੀ ਵਿਚਾਰਧਾਰਾ ਨੂੰ ਸਮਝ ਕੇ ਇੱਥੇ ਗੁਰੂ ਨੂੰ ਨਤਮਸਤਕ, ਗੁਰੂ ਦੀ ਸ਼ਰਨ ਵਿੱਚ ਅਸੀਂ ਸਾਰੇ ਪਹੁੰਚੇ ਹਾਂ। ਮੇਰੀ ਇੱਕ ਹੀ ਬੇਨਤੀ ਹੈ ਗੁਰੂ ਕੇ ਸਿੱਖੋ, ਜਿੱਥੇ ਅਸੀਂ ਗੁਰਬਾਣੀ ਪੜ੍ਹਨੀ ਆ ਉੱਥੇ ਗੁਰੂ ਦੀ ਵਿਚਾਰ ਨੂੰ ਅਸੀਂ ਸਮਝਣਾ, ਕਿਉਂਕਿ ਹਜ਼ਾਰਾਂ ਮੀਲਾਂ ਦਾ ਸਫ਼ਰ ਕਰਕੇ ਮੇਰੇ ਗੁਰੂ ਨਾਨਕ ਸਾਹਿਬ ਜੀ ਨੇ ਦਸਾਂ ਜਾਮਿਆਂ ਵਿੱਚ ਅੰਧ ਵਿਸ਼ਵਾਸ, ਪਖੰਡ, ਭਰਮ ਭੁਲੇਖਿਆਂ ਨੂੰ ਦੂਰ ਕੀਤਾ। ਆਓ ਗੁਰੂ ਕੇ ਸਿੱਖੋ, ਅੱਜ ਆਪਣੇ ਘਰਾਂ ਦੇ ਵਿੱਚੋਂ ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ। ਜਿਹੜਾ ਰਾਜਪਾਲ ਸਿੰਘ ਭਾਈ ਸਾਹਿਬ ਨੇ ਗੱਲ ਕੀਤੀ ਸੀ ਕਿ ਜੇ ਇੱਕ ਸ਼ਰਾਬ ਦਾ ਸੇਵਨ ਘਰ ਵਿੱਚ ਹੋ ਰਿਹਾ, ਜੇ ਪਰਿਵਾਰ ਦੇ ਜੀ ਗਲਤ ਪਾਸੇ ਬੁਰਾਈਆਂ ਵਿੱਚ ਫਸੇ ਨੇ, ਜਦੋਂ ਗੁਰਬਾਣੀ ਦਾ ਅਸੀਂ ਪਾਠ ਕਰਾਂਗੇ ਇਹ ਸਾਰੇ ਦੁੱਖ ਦਲਿੱਦਰ ਆਪਣੇ ਆਪ ਚਲੇ ਜਾਣਗੇ। ਸੋ ਸਤਿਗੁਰ ਰਹਿਮਤ ਕਰੇ, ਤੰਦਰੁਸਤ ਅਸੀਂ ਉਦੋਂ ਹੀ ਹੋਵਾਂਗੇ ਜਦੋਂ ਅਸੀਂ ਦਵਾਈ ਖਾਵਾਂਗੇ। ਸੋ ਸਤਿਗੁਰ ਰਹਿਮਤ ਕਰੇ, ਸਤਿਗੁਰ ਕੀ ਜਿਸ ਨੂੰ ਮਤ ਆਵੇ ਸੋ ਸਤਿਗੁਰ ਮਹਾ ਸਮਾਨਾ। ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੇ ਹਰ ਨਾਮਾ। ਸਾਡੇ ਸਤਿਕਾਰਯੋਗ ਵੀਰ ਜੀ ਸਰਦਾਰ ਜਤਿੰਦਰ ਸਿੰਘ ਜੀ ਉੱਪਲ ਮੇਰੇ ਬੜੇ ਨਜ਼ਦੀਕ ਨੇ, ਉਹਨਾਂ ਦੇ ਉਪਰਾਲੇ ਨਾਲ ਸਾਰੇ ਮੇਰੇ ਵੀਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ, ਕਿਉਂਕਿ ਸਹਿਯੋਗ ਬੜਾ ਜ਼ਰੂਰੀ ਹੈ। ਇੱਕ ਦੂਜੇ ਨਾਲ ਜਿਹੜਾ ਮਿਲਾਪ ਭਾਈਚਾਰਾ ਹੈ, ਇਹ ਸਾਂਝ ਬਹੁਤ ਜ਼ਰੂਰੀ ਹੈ, ਤਾਂ ਹੀ ਅਸੀਂ ਅੱਗੇ ਕੌਮ ਨੂੰ ਲੈ ਜਾ ਸਕਦੇ ਹਾਂ। ਸੋ ਇਹਨਾਂ ਸਾਰਿਆਂ ਦਾ, ਪ੍ਰਧਾਨ ਸਾਹਿਬ ਦਾ, ਜਿੰਨੇ ਵੀ ਮੇਰੇ ਵੀਰ ਇੱਥੇ ਬੈਠੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਗੁਰਬਾਣੀ ਨਾਲ ਜੁੜੋ, ਗੁਰਬਾਣੀ ਪੜ੍ਹੀਏ, ਗੁਰਬਾਣੀ ਸੁਣੀਏ, ਗੁਰਬਾਣੀ ਵਿਚਾਰੀਏ। ਹੋਈਆਂ ਭੁੱਲਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਧੰਨਵਾਦ।